ਸਿਆਸੀ ਸਫ਼ਰ ਦੀ ਗੱਲ ਕਰ ਲਈ, ਹਾਲਾਂਕਿ Punjab ਤੋਂ ਤੁਸੀਂ ਸ਼ੁਰੂ ਕੀਤਾ, ਸਫਲਤਾ ਨਹੀਂ ਮਿਲੀ, ਦਿੱਲੀ ਜਾਂਦੇ ਹੋ, ਉੱਥੇ ਜਾ ਕੇ ਜਿੱਤ ਮਿਲਦੀ ਹੈ, ਵੱਡੀ ਲੀਡ ਦੇ ਨਾਲ ਜਿੱਤਦੇ ਹੋ, ਦੁਬਾਰਾ ਫਿਰ Punjab ਆਏ ਹੋ। ਪਾਰਟੀ ਨੇ ਦਿੱਲੀ ਤੋਂ ਨਹੀਂ ਟਿਕਟ ਦਿੱਤੀ ਜਾਂ ਫਿਰ ਤੁਸੀਂ ਆਪਣੀ ਇੱਛਾ ਸੀ ਕਿ Punjab ਤੋਂ ਇਸ ਵਾਰ ਮੈਂ ਚੋਣ ਲੜਾਂ?
ਆਰਾਮ ਨਾਲ ਸੀਟ ਕੱਢ ਲਿਆ ਕਰਾਂਗੇ। ਉਹ ਕਹਿੰਦੇ ਨਹੀਂ, ਤੂੰ ਜਦੋਂ ਪਾਰਲੀਮੈਂਟ 'ਚ ਬੋਲਦਾ Punjab ਦੀ ਗੱਲ ਕਰਦਾ, ਜੇ ਸੱਚੀ ਦਿਲੋਂ ਬੋਲਦਾ ਤੇ ਜਾ ਕੇ Punjab 'ਚ ਕੰਮ ਕਰ।
ਵਿਰੋਧ 'ਚ ਫਰਕ ਪਿਆ ਅੱਗੇ ਨਾਲੋਂ?
ਵਿਰੋਧ ਤਾਂ ਖੈਰ ਵੱਧ ਰਿਹਾ, ਲੇਕਿਨ ਕੋਈ ਨਹੀਂ, ਮੁਸਕਰਾਹਟ, ਮੁਹੱਬਤ, ਪੋਜ਼ਿਟਿਵਿਟੀ, ਮੇਰਾ ਖਿਆਲ ਇਹਦੇ 'ਚ ਜ਼ਿਆਦਾ ਪਾਵਰ।
ਇਹ ਸਮਝ ਕਿਉਂ ਨਹੀਂ ਪਾ ਰਹੇ ਫਿਰ ਕਿਸਾਨ, ਕਿਉਂ ਵਾਰ-ਵਾਰ? ਅਗਰ ਤੁਸੀਂ ਭਾਜਪਾ ਦੇ ਕੈਂਡੀਡੇਟ ਹੋ, ਇਸ ਕਰਕੇ ਵਿਰੋਧ?
ਸਵਾਲ ਕਰਕੇ ਤੇ ਫਿਰ ਉਹ ਜਵਾਬ ਤਾਂ ਸੁਣਿਆ ਹੀ ਨਹੀਂ ਜਾਂਦਾ ਤੇ ਫਟਾਫਟ ਰੌਲਾ ਪੈ ਜਾਂਦਾ।
ਤੋਹਮਤਾਂ ਬਹੁਤ ਲੱਗਦੇ ਨੇ ਨਾ, ਤੁਹਾਡੇ ਵਿਰੋਧੀ ਲਾਉਂਦੇ ਨੇ, ਕਹਿੰਦੇ ਬੀਜੇਪੀ ਕੋਲ ਤਾਂ ਤੇਰਾਂ ਬੰਦੇ ਵੀ ਹੈ ਨਹੀਂ ਸੀਗੇ, ਬਾਹਰੋਂ ਹੁਣ ਮੰਗਾ ਮੰਗਾ ਕੇ ਚੋਣ ਲੜਾਈ ਜਾ ਰਹੀ ਹੈ।
ਸਿਆਸਤਦਾਨ ਬੜੇ ਹੁਣ ਸਿਆਣੇ ਹੋ ਗਏ ਆ, ਉਹਨਾਂ ਨੂੰ ਇਹ ਲੱਗਦਾ ਕਿ ਫਿਊਚਰ ਹੈ, ਅਗਰ ਅਗਰ ਬਹੁਤ ਕੁ ਦੇਰ ਤੱਕ ਟਿਕ ਟਿਕਣ ਵਾਲੀ ਪਾਰਟੀ ਹੈ ਤੇ ਉਹ ਸਿਰਫ ਬੀਜੇਪੀ ਹੈ। ਉਦੋਂ ਇਹ ਨਹੀਂ ਸੋਚਦੇ ਉਹ ਕਿ ਇਹ ਬੀਜੇਪੀ ਦਾ ਬੰਦਾ ਹਿੰਦੂ ਆ ਜਾਂ ਸਿੱਖ ਆ ਜਾਂ ਈਸਾਈ ਆ, ਧਰਮਾਂ ਤੋਂ ਉੱਪਰ ਉੱਠ ਕੇ ਹਰ ਹਰ ਬੰਦਾ ਉਹਨਾਂ ਦੀ, ਕਿਸਾਨਾਂ ਦੇ ਖਾਤੇ 'ਚ ਵੀ ਦੇਖੋ ਪੈਸੇ ਆਉਂਦੇ ਦੋ ਹਜ਼ਾਰ ਰੁਪਈਆ। ਅੱਛਾ, ਗੁਰੂ ਘਰ 'ਚ ਵੀ ਇਹ ਕਿਹਾ ਕਿ ਜਦੋਂ ਕੋਈ ਮਾਫੀ ਮੰਗ ਲਵੇ ਫਿਰ ਗੱਲ ਖਤਮ ਕਰ ਦੇ, ਤੇ ਮਾਫੀ ਮੰਗਣ ਤੋਂ ਬਾਅਦ ਵੀ ਸਗੋਂ ਹੋਰ ਜਦੋਂ ਕੰਮ ਭਖ ਜਾਏ ਤਾਂ ਉਹ ਫਿਰ ਇੱਦਾਂ ਹੀ ਲੱਗਦਾ ਕਿ ਗੁਰੂਆਂ ਦੀ ਅਸੀਂ ਮੰਨ।
ਬੰਦੀ ਸਿੰਘਾਂ ਦਾ ਮੁੱਦਾ ਕਿਉਂ ਨਹੀਂ ਹੱਲ ਹੋ ਰਿਹਾ? ਬਹੁਤ ਘੇਰਦੀ ਹੈ ਮੋਦੀ ਸਰਕਾਰ।
ਸਾਈਨ ਨਹੀਂ ਕੀਤੇ ਦਿੱਲੀ ਦੇ ਰਾਜੇ ਨੇ ਕੀਤੇ, ਦਿੱਲੀ ਦੇ ਸੀਐਮ ਸਾਹਿਬ ਨੇ। ਕੋਈ ਸਾਈਨ ਸੀਗੀ ਟੈਕਨੀਕੈਲਿਟੀ, ਉਹਨਾਂ ਦੇ ਸਾਈਨ ਜ਼ਰੂਰੀ ਸੀ। ਪਤਾ ਨਹੀਂ ਕਿਸ ਟਾਈਪ ਦੇ ਲੋਕ ਆ, ਉਹਨਾਂ ਨੇ ਹੁਣ ਜੇ ਸਜ਼ਾ ਕੱਟ ਲਈ ਹੈ। ਮੇਰੀ ਮਿਸਾਲ ਦੇਖੋ ਕਿ ਮੈਨੂੰ ਮੇਰੀ ਟਿਕਟ ਕੱਟੀ ਗਈ ਸੀ ਅਕਾਲੀ ਦਲ ਚੋਂ, ਮੈਂ ਪੰਜ ਸਾਲ ਫੇਰ ਉਹਨਾਂ ਨਾਲ ਕੰਮ ਕੀਤਾ, ਟਿਕਟ ਤੋਂ ਨਹੀਂ ਪਾਰਟੀ ਛੱਡੀ। ਜਦੋਂ ਡਿਗਨਿਟੀ ਨੂੰ ਸੱਟ ਸੁੱਟ ਲੱਗੀ ਉਦੋਂ ਫਿਰ ਪੰਜ ਸਾਲ ਮੈਂ ਸਗੋਂ ਪ੍ਰਚਾਰ ਕੀਤਾ ਜਦੋਂ ਮੇਰੀ ਟਿਕਟ ਕੱਟੀ ਗਈ ਬੀਬਾ ਜੀ ਦਾ, ਮਿਸਿਸ ਸੁਖਬੀਰ ਬਾਦਲ ਸਾਡੇ ਸਰਪੰਚ। ਉਸ ਤੋਂ ਬਾਅਦ ਕਾਂਗਰਸ ਨੇ ਡਿਚ ਕੀਤਾ, ਰਾਜ ਸਭਾ ਦੀ ਉਹ ਦੇ ਰਹੇ ਸੀ ਸਦੱਸਤਾ, ਤੇ ਕੁਛ ਘੰਟੇ ਪਹਿਲਾਂ ਕੈਂਸਲ ਕਰ ਦਿੱਤਾ।
ਵਿਰੋਧ ਦੇ ਵਿਚਕਾਰ ਫਰੀਦਕੋਟ ਸੀਟ ਜਿੱਤ ਲੋਗੇ ਤੁਸੀਂ?
ਜੇ ਜਿੱਤ ਲਾਂਗਾ ਕਿੱਡੀ ਵੱਡੀ ਗੱਲ ਆ, ਵੇਖੋ ਇੰਨਾ ਵਿਰੋਧ ਹੋਵੇ ਤੇ ਨਾਲ ਜਿਹੜੇ ਮੈਨੂੰ ਪਿਆਰ ਕਰਦੇ ਉਹਨਾਂ ਦੀ ਗਿਣਤੀ ਵੀ ਤਾਂ ਦੇਖੋ ਨਾ।
ਕਿੰਨੇ ਪਰਸੈਂਟ ਪਿਆਰ ਕਰਨ ਵਾਲੇ ਨੇ, ਤੁਹਾਨੂੰ ਕੀ ਲੱਗਦਾ?
ਅਠਾਨਵੇਂ ਪਰਸੈਂਟ ਹੋਣੇ ਆ ਜਿਹੜੇ ਪਿਆਰ ਕਰਦੇ। ਕੋਈ ਜਥੇਬੰਦੀਆਂ ਨੇ, ਪਤਾ ਨਹੀਂ ਉਹਨਾਂ ਦਾ ਕਾਰੋਬਾਰ ਹੈ ਇਹ ਜਾਂ ਪਤਾ ਨਹੀਂ ਕੀ ਚੱਕਰ ਹੈ, ਕਹਾਣੀ ਕੀ ਹੈ, ਸਮਝ ਤੋਂ ਬਾਹਰ।
ਅਕਾਲੀ ਦਲ ਕਹਿੰਦਾ ਹੈ ਕਿ ਅਸੀਂ ਅ, ਪੰਥਕ ਜਿਹੜੇ ਮੁੱਦੇ ਹੈਗੇ ਨੇ ਅਸੀਂ ਉਹ ਉਠਾਉਂਦੇ ਹਾਂ ਜਾ ਕੇ, ਅਸੀਂ ਕੌਮ ਦੀ ਗੱਲ ਕਰਦੇ ਹਾਂ। ਤੁਹਾਨੂੰ ਲੱਗਦਾ ਵੀ ਇਹਦਾ ਵੀ ਅ, ਭਾਜਪਾ ਤੇ ਇਹ ਚੀਜ਼ ਭਾਰੀ ਪੈ ਸਕਦੀ ਹੈ ਕਿ?
ਹੁਣ ਪਤਾ ਹੀ ਲੱਗ ਗਿਆ ਜੀ ਲੋਕਾਂ ਨੂੰ ਕਿ ਗਪੌੜੀ ਬਹੁਤ ਹੈ ਲੋਕ, ਸਿਰਫ ਤੇ ਸਿਰਫ ਸੱਚ ਬੋਲਦਾ ਮੋਦੀ। ਤੁਹਾਨੂੰ ਪਤਾ ਮਜ਼ਦੂਰ ਕੀ ਰੋਟੀ ਨਹੀਂ ਜਿਹਨੂੰ ਲੱਭਦੀ, ਅੰਦੋਲਨ ਦੋ ਦਿਨ ਨਹੀਂ ਚਲਾ ਸਕਦਾ। ਅੰਦੋਲਨ ਦੇ ਪਿੱਛੇ ਕਰੋੜਾਂ ਅਰਬਾਂ ਰੁਪਈਆ ਲੱਗਦਾ। ਇਹ ਕਹਿ ਦਿੰਦੇ ਆ ਕਿਸਾਨ ਮਜ਼ਦੂਰ ਅੰਦੋਲਨ, ਕਦੀ ਕਿਸੇ ਮਜ਼ਦੂਰ ਨੂੰ ਇਹਨਾਂ ਨੇ ਆ ਕੇ ਪੈਸੇ ਦਿੱਤੇ ਆ?
ਤੁਹਾਨੂੰ ਕੀ ਲੱਗਦਾ ਕਿਵੇਂ ਅੰਦੋਲਨ ਖੜੇ ਹੁੰਦੇ ਫਿਰ?
ਕਾਰੋਬਾਰ ਹੈ ਇੱਕ, this is a business ਹੈ।
ਉਹ ਇੱਕ ਸਾਲ ਨਾ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਕਿਸਾਨ, ਉਹ ਬਿਜ਼ਨਸ ਕਿਹਨੇ ਕੀਤਾ ਜੀ?
ਰਾਤੀ ਤਾਂ ਬਹੁਤ ਸਨਸਨੀ, ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੇ ਹਰੀਆਂ ਪੱਗਾਂ ਬੰਨ੍ਹੀਆਂ ਸੀ। ਮੈਂ ਹੈਰਾਨ ਰਹਿ ਗਿਆ ਯਾਰ, ਦੱਸੋ ਅਸੀਂ ਕਿਸਾਨ ਸਮਝੀ ਜਾਂਦੇ ਹਾਂ।
ਪਤਾ ਲੱਗੇ ਕਿਹੜੇ ਪਾਰਟੀ ਦੇ ਸੀਗੇ ਜਿਹੜੇ ਜਿਹੜੇ ਬੈਠੇ ਸੀ ਉਹ?
ਯਾਨੀ ਗਿੱਦੜਾਂ ਪਤਾ ਮੈਨੂੰ ਕਿਹਾ ਦੱਸਿਆ, ਰਾਤੀ ਦੱਸਿਆ, ਮੈਂ ਬੜਾ ਹੈਰਾਨ ਹਾਂ। ਜੇ ਉਹ ਝੂਠੀ ਖਬਰ ਹੋਵੇ ਤਾਂ ਮਾਫੀ ਹੈ।
ਕਿੰਨੀਆਂ ਸੀਟਾਂ ਆ ਸਕਦੀਆਂ ਭਾਜਪਾ ਨੂੰ?
ਅਬ ਕੀ ਬਾਰ ਚਾਰ ਸੌ ਪਾਰ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਸਿਆਸੀ ਪਹਿਲਵਾਨ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਫਰੀਦਕੋਟ ਪੁੱਜੇ ਹੋਏ ਹਾਂ ਜੀ। ਅ, ਭਾਜਪਾ ਦੇ ਕੈਂਡੀਡੇਟ hansrajhans ਸਾਡੇ ਨਾਲ ਹੈਗੇ ਨੇ, ਗੱਲਬਾਤ ਉਹਨਾਂ ਦੇ ਨਾਲ ਕਰ ਲੈਂਦੇ ਹਾਂ। ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਸ਼ੁਕਰੀਆ ਜੀ, ਬਹੁਤ ਜੀ ਆਇਆਂ ਨੂੰ ਜੀ, welcome.
ਕਿਸ ਤਰ੍ਹਾਂ ਚੱਲ ਰਿਹਾ ਚੋਣ ਪ੍ਰਚਾਰ?
ਬਹੁਤ ਸ਼ਾਨਦਾਰ, ਹੈਕਟਿਕ ਹੈ ਲੇਕਿਨ ਬਹੁਤ ਰਾਤ ਦਿਨ, ਯਾਨੀ ਇੰਨੇ ਪ੍ਰੋਗਰਾਮ ਹੈ, ਮੈਨੂੰ ਉਮੀਦ ਨਹੀਂ ਸੀ ਕਿ ਇੰਨਾ ਰਿਸਪੌਂਸ ਹੋਏਗਾ, ਕਿਉਂਕਿ ਪਹਿਲੀ ਵਾਰੀ ਇੰਡੀਪੈਂਡੈਂਟ ਔਰ ਚੋਣ ਨਿਸ਼ਾਨ ਦਾ ਹੀ ਨਹੀਂ ਸੀ ਪਤਾ ਵੀ ਕਮਲ ਦਾ ਫੁੱਲ ਚੋਣ ਨਿਸ਼ਾਨ ਸਾਨੂੰ ਮਿਲੇਗਾ ਮਾਲਵੇ ਵਿੱਚ। ਲੋਕੀ ਖੁਸ਼ ਬੜੇ ਆ ਕਿ ਅਸੀਂ ਇੰਡੀਪੈਂਡੈਂਟ ਐਤਕੀ ਆਪ ਬੀਜੇਪੀ ਨੂੰ ਜਿਤਾਵਾਂਗੇ, ਕਿਉਂਕਿ ਪਹਿਲੀ ਵਾਰੀ ਇਹ ਇੰਡੀਪੈਂਡੈਂਟ ਲੜ ਰਿਹਾ।
ਹਲਕਾ ਬਹੁਤ ਵੱਡਾ ਹਨਾ ਫਰੀਦਕੋਟ ਦੀ,
ਹਲਕਾ ਕਾਫੀ ਵੱਡਾ, ਇਹੀ ਖੂਬਸੂਰਤੀ ਹੈ ਜੀ, ਖੁੱਲੇ ਖੁੱਲੇ ਖੇਤ ਖਲਿਆਣ, ਬੜਾ ਮਜ਼ਾ ਆ ਰਿਹਾ, I am enjoying.
ਕਿਉਂਕਿ ਅ, ਫਰੀਦਕੋਟ ਦੀ ਗੱਲ ਕਰੀਏ ਕਈ ਜ਼ਿਲ੍ਹੇ ਹੈਗੇ ਨੇ ਵਿੱਚ ਹਨਾ, ਹਰ ਇੱਕ ਜ਼ਿਲ੍ਹੇ ਦੇ ਆਪਣੇ ਆਪਣੇ ਮਸਲੇ ਹੈਗੇ ਨੇ, ਤਾਂ ਗੱਲ ਕਰ ਰਹੇ ਹੋ ਜਾ ਕੇ ਲੋਕਾਂ ਦੇ ਨਾਲ ਕੀ ਤੁਹਾਡੇ ਮਸਲੇ ਹੈਗੇ ਜਿਹੜੇ ਅੱਗੇ ਅਗਰ ਜਿੱਤਦੇ ਹੋ ਤਾਂ ਸੰਸਦ 'ਚ ਉਠਾਏ ਜਾਣੇ ਚਾਹੀਦੇ?
ਹਾਂਜੀ ਹਾਂਜੀ, ਲੋਕ ਆਪ ਵੀ ਦੱਸਦੇ ਆ, ਮੈਂ ਵੀ ਹੋਮਵਰਕ ਕਰਕੇ ਹੀ ਆਇਆ ਸਾਂ। ਇਹ ਬੜਾ ਕਿਸੇ ਜ਼ਮਾਨੇ 'ਚ ਇੱਥੇ ਮਿੱਲਾਂ ਹੁੰਦੀਆਂ ਸੀ, ਫੈਕਟਰੀਆਂ ਹੁੰਦੀਆਂ ਸੀ ਤੇ ਬੜੇ ਵੱਡੇ ਬਿਜ਼ਨਸਮੈਨ ਸੀ। ਆ ਰਾਮਪੁਰਾ ਫੂਲ ਹੈ, ਉੱਥੇ ਉੱਥੇ ਉਹਦੇ 'ਚੋਂ ਰਿਆਸਤ ਪਟਿਆਲੇ ਵਾਲੀ ਨਿਕਲੀ ਹੈ, ਪੈਪਸੂ ਵਗੈਰਾ ਇਹ ਉਹ ਸਭ।
ਹੌਲੀ ਹੌਲੀ ਨਿਗਾਰ ਆਉਂਦਾ ਰਿਹਾ, ਪਤਾ ਨਹੀਂ ਕੀ ਵਜ੍ਹਾ ਹੋਈ ਹੈ। ਦੇਖੋ, ਫਰੀਦਕੋਟ ਤੋਂ ਗਿਆਨੀ ਜੀ, ਗਿਆਨੀ ਜ਼ੈਲ ਸਿੰਘ ਵਰਗੇ, ਹੁਣ ਹੁਣ ਸਪੀਕਰ ਸਾਹਿਬ ਵੀ ਉੱਥੋਂ ਆ, ਲੇਕਿਨ ਬਹੁਤ ਬੁਰੀ ਹਾਲਤ ਹੈ। ਐਡੇ ਐਡੇ ਪੋਲੀਟੀਸ਼ਨ ਦੇਣ ਵਾਲੀ ਯਾਨੀ ਕਨਸਟੀਚੁਐਂਸੀ, ਔਰ ਇਹ ਚੀਜ਼ਾਂ ਤਾਂ ਵਧਣੀਆਂ ਚਾਹੀਦੀਆਂ ਸੀ, ਫੈਕਟਰੀਆਂ ਵਧਣੀਆਂ ਚਾਹੀਦੀਆਂ, ਮਿੱਲਾਂ, ਔਰ ਕਨੈਕਟੀਵਿਟੀ ਕਨੈਕਟੀਵਿਟੀ ਨੂੰ ਲੈ ਕੇ ਰੇਲ ਨਹੀਂ ਆ। ਹੁਣ ਕੋਟਕਪੂਰੇ ਵਾਲੇ ਕਹਿ ਰਹੇ ਸੀ ਇੱਥੋਂ ਲੈ ਕੇ ਉੱਥੋਂ ਤੱਕ ਰੇਲ ਹੀ ਬਣਾ ਦਿਓ, ਪਟੜੀ। ਤੇ ਮੈਂ ਤਾਂ ਕੋਸ਼ਿਸ਼ ਇਹ ਕਰੂੰਗਾ ਕਿ ਜੋ ਜੋ ਮੈਂ ਕਹਿ ਰਿਹਾ ਉਹ ਮੈਂ ਕਰ ਦਿਆਂ ਫਟਾਫਟ।
ਹਾਂਜੀ, ਤੁਹਾਡੇ ਸਿਆਸੀ ਸਫ਼ਰ ਦੀ ਗੱਲ ਕਰ ਲਈ, ਹਾਲਾਂਕਿ Punjab ਤੋਂ ਤੁਸੀਂ ਸ਼ੁਰੂ ਕੀਤਾ, ਸਫਲਤਾ ਨਹੀਂ ਮਿਲੀ, ਦਿੱਲੀ ਜਾਂਦੇ ਹੋ, ਉੱਥੇ ਜਾ ਕੇ ਜਿੱਤ ਮਿਲਦੀ ਹੈ, ਵੱਡੀ ਲੀਡ ਦੇ ਨਾਲ ਜਿੱਤਦੇ ਹੋ, ਦੁਬਾਰਾ ਫਿਰ Punjab ਆਏ ਹੋ। ਪਾਰਟੀ ਨੇ ਦਿੱਲੀ ਤੋਂ ਨਹੀਂ ਟਿਕਟ ਦਿੱਤੀ ਜਾਂ ਫਿਰ ਤੁਸੀਂ ਆਪਣੀ ਇੱਛਾ ਸੀ ਕਿ Punjab ਤੋਂ ਇਸ ਵਾਰ ਮੈਂ ਚੋਣ ਲੜਾਂ?
ਨਹੀਂ, ਮੇਰੀ ਇੱਛਾ ਤਾਂ ਪਹਿਲੀ ਵਾਰੀ ਜ਼ਿੰਦਗੀ ਜਦੋਂ ਟਿਕਟ ਮਿਲੀ ਉਦੋਂ ਵੀ ਨਹੀਂ ਸੀ, ਪਰ ਮੇਰੀ ਇੱਛਾ ਫਿਰ ਮੈਂ ਬਣਾ ਲੈਣਾ, ਜੇ ਕੰਮ ਪੈ ਜਾਵੇ ਨਾ ਸਿਰ ਤੇ, ਫਿਰ ਉਹ ਮੇਰੇ ਲਈ ਪੈਸ਼ਨ ਹੀ ਬਣ ਜਾਂਦਾ।
ਹੂੰ ਹੂੰ
ਹੁਣ ਦਿੱਲੀ ਤੋਂ ਸਾਰਿਆਂ ਨੂੰ ਚੇਂਜ ਕਰਤਾ, ਨਵੇਂ ਸੀ, ਤੇ ਕਈਆਂ ਨੂੰ ਤਾਂ ਦੇਖੋ ਟਿਕਟ ਵਗੈਰਾ ਨਹੀਂ ਮਿਲੀ, ਉਹ ਵੈਸੇ ਪਾਰਟੀ ਲਈ ਕੰਮ ਕਰਦੇ।
ਹੂੰ ਹੂੰ
ਬੀਜੇਪੀ ਬੜੀ ਡਿਸਪਲਿਨਡ ਪਾਰਟੀ ਹੈ। ਇਹ ਨਹੀਂ ਕਿ ਤੁਸੀਂ ਦਿੱਲੀ ਤੋਂ ਛੇ ਸਵਾ ਛੇ ਲੱਖ ਲਈ ਨਾਲ ਜਿੱਤੇ ਆ ਤੇ ਹੋਰ ਕੋਈ ਪਾਰਟੀ ਹੁੰਦੀ ਉਹ ਕਹਿੰਦੀ ਇੱਥੇ ਰੱਖੋ ਇਹਨੂੰ, ਆਰਾਮ ਨਾਲ ਸੀਟ ਕੱਢ ਲਿਆ ਕਰਾਂਗੇ।
ਹੂੰ ਹੂੰ
ਉਹ ਕਹਿੰਦੇ ਨਹੀਂ, ਤੂੰ ਜਦੋਂ ਪਾਰਲੀਮੈਂਟ 'ਚ ਬੋਲਦਾ Punjab ਦੀ ਗੱਲ ਕਰਦਾ, ਜੇ ਸੱਚੀ ਦਿਲੋਂ ਬੋਲਦਾ ਤੇ ਜਾ ਕੇ Punjab 'ਚ ਕੰਮ ਕਰ।
ਹੂੰ
ਮਾਈਨਸ ਜ਼ੀਰੋ ਤੋਂ ਸਟਾਰਟ ਕੀਤਾ। ਦੇਖੋ, ਜਿੱਦਣ ਮੈਂ ਆਇਆ ਮੈਨੂੰ ਇਹ ਸੀਗਾ ਕਿੱਥੇ ਕਿੱਥੇ ਕੀ ਕੀ ਕਰਾਂਗੇ, ਕਿਵੇਂ ਆ, ਲੇਕਿਨ ਹੁਣ ਪ੍ਰੋਗਰਾਮ ਇੰਨੇ ਮਿਲ ਰਹੇ ਆ, ਇੰਨਾ ਲੋਕਾਂ ਦਾ ਰਿਸਪਾਂਸ ਮਿਲ ਡੇ ਬਾਈ ਡੇ, ਕਮਾਲ ਹੀ ਹੋਈ ਜਾ ਰਿਹਾ।
ਹੂੰ ਵਿਰੋਧ 'ਚ ਫਰਕ ਪਿਆ ਅੱਗੇ ਨਾਲੋਂ?
ਵਿਰੋਧ ਤਾਂ ਖੈਰ ਵੱਧ ਰਿਹਾ, ਲੇਕਿਨ ਕੋਈ ਨਹੀਂ, ਮੁਸਕਰਾਹਟ, ਮੁਹੱਬਤ, ਪੋਜ਼ਿਟਿਵਿਟੀ, ਮੇਰਾ ਖਿਆਲ ਇਹਦੇ 'ਚ ਜ਼ਿਆਦਾ ਪਾਵਰ ਹੁੰਦੀ ਹੈ।
ਹੂੰ। ਹਾਲਾਂਕਿ ਤੁਸੀਂ ਹਾਲਾਂਕਿ ਪਹਿਲਾਂ ਵੀ ਵਿਰੋਧ ਹੁੰਦਾ ਸੀ ਨਾ ਪਹਿਲਾਂ ਤਾਂ, ਚਲੋ ਹੁਣ ਤੁਸੀਂ ਵਿੱਚ ਵੀ ਜਾ ਰਹੇ ਹੋ ਨਾ, ਕਿਸਾਨਾਂ ਤੇ ਗੱਲਬਾਤ ਵੀ ਕਰ ਰਹੇ ਹੋ, ਪ੍ਰੋਬਲਮ ਕਿੱਥੇ ਰਹਿ ਰਹੀ, ਸਮਝ ਕਿਉਂ ਨਹੀਂ ਪਾ ਰਹੇ ਫਿਰ ਕਿਸਾਨ ਕਿਉਂ ਵਾਰ-ਵਾਰ, ਅਗਰ ਤੁਸੀਂ ਭਾਜਪਾ ਦੇ ਕੈਂਡੀਡੇਟ ਹੋ ਇਸ ਕਰਕੇ ਵਿਰੋਧ?
ਵਿੱਚ ਜਾਣ ਦਾ ਇਹੀ ਕਾਰਨ ਸੀ ਕਿ ਗੱਲ ਬੰਨੇ ਲੱਗੇ, ਤਾਂ ਕਿ ਪਿੰਡਾਂ 'ਚ ਮੈਂ ਹਰ ਜਗ੍ਹਾ ਕਮ ਸੇ ਕਮ ਆਪਣੀ ਗੱਲ ਤਾਂ ਕਰਨ ਜਾਵਾਂ, ਜਿਹਨੂੰ ਕੈਂਪੇਨ ਕਹਿੰਦੇ ਆ। ਲੇਕਿਨ ਉੱਥੇ ਫਾਇਦਾ ਨਹੀਂ ਹੋਇਆ ਕੋਈ, ਬਸ ਸਵਾਲ ਕਰਕੇ ਤੇ ਫਿਰ ਉਹ ਜਵਾਬ ਤਾਂ ਸੁਣਿਆ ਹੀ ਨਹੀਂ ਜਾਂਦਾ ਤੇ ਫਟਾਫਟ ਰੌਲਾ ਪੈ ਜਾਂਦਾ, ਪਤਾ ਨਹੀਂ। ਫਿਰ ਲੱਗੇ ਹੋਏ ਆ, ਦੇਖੋ ਸ਼ਾਇਦ ਮੁਹੱਬਤ ਜ਼ਿੰਦਾਬਾਦ ਹੋ ਜਾਏ।
ਹੂੰ, ਹੂੰ, ਹੂੰ। ਅਹ ਕਹਿੰਦੇ ਬੀਜੇਪੀ ਦੀ ਅਸੀਂ ਗੱਲ ਕਰ ਲਈ, ਤੋਹਮਤਾਂ ਬਹੁਤ ਲੱਗਦੀਆਂ ਨੇ ਨਾ, ਤੁਹਾਡੇ ਵਿਰੋਧੀ ਲਾਉਂਦੇ ਨੇ, ਕਹਿੰਦੇ ਬੀਜੇਪੀ ਕੋਲ ਤਾਂ ਤੇਰਾਂ ਬੰਦੇ ਵੀ ਹੈ ਨਹੀਂ ਸੀਗੇ, ਬਾਹਰੋਂ ਹੁਣ ਮੰਗਾ ਮੰਗਾ ਕੇ ਚੋਣ ਲੜਾਈ ਜਾ ਰਹੀ ਹੈ।
ਬਾਹਰੋਂ ਕਿਹੜੇ ਇਹ ਕੋਈ ਚਾਈਨਾ ਤੋਂ ਮੰਗਾਏ ਆ, ਇੱਥੇ ਦੇ ਬੰਦੇ ਆ, ਇੱਥੇ ਮੈਂ ਤਾਂ ਇੱਥੇ ਹੀ ਰਿਹਾ।
ਕਹਿੰਦੇ ਅ, ਪਾਰਟੀਆਂ ਬਦਲ ਰਹੇ ਨੇ।
ਖਾੜੇ ਬਹੁਤ ਲਾਏ ਆ, ਇੱਥੇ ਪ੍ਰੋਗਰਾਮ ਬੜੇ ਕੀਤੇ ਆ, ਹੋਰ ਪਾਰਟੀਆਂ ਦਾ ਪ੍ਰਚਾਰ ਵੀ ਕੀਤਾ। ਮਾਲਵੇ 'ਚ ਤਾਂ ਬਹੁਤ ਮੈਂ ਕੰਮ ਕੀਤਾ ਹੈ ਪਹਿਲਾਂ ਹੀ। ਇਹ ਨਹੀਂ ਸੀ ਪਤਾ ਕਿ ਮੈਂ ਖੁਦ ਇਲੈਕਸ਼ਨ ਕਦੀ ਲੜਾਂਗਾ, ਪਰ ਕੰਮ ਮੈਂ ਇੱਥੇ ਚੱਪੇ ਚੱਪੇ ਤੋਂ ਵਾਕਿਫ ਹਾਂ।
ਜੀ, ਜਿਵੇਂ ਕਿ ਕਹਿ ਰਹੇ ਨੇ ਕਿ ਰਵਨੀਤ ਬਿੱਟੂ ਨੂੰ ਲੈ ਕੇ ਆਂਦਾ, ਕਹਿੰਦੇ ਸੁਸ਼ੀਲ ਰਿੰਕੂ ਨੂੰ ਲੈ ਕੇ ਆਂਦਾ, ਤੇ ਤਿਤਲੀਆਂ ਕਿਹਾ ਜਾ ਰਿਹਾ ਸਿਆਸਤ ਵਿੱਚ, ਤਿਤਲੀਆਂ ਇੱਧਰ ਉੱਧਰ ਉੱਡ ਕੇ ਇੱਧਰ ਜਾ ਰਹੀਆਂ। ਤੇ ਇਹ ਗੱਲ ਕੀਤੀ ਜਾਏ ਤਾਂ ਲੱਗਦਾ ਸਿਆਸਤ ਦੇ ਵਿੱਚ ਇਹ ਜਿਹਾ ਕੁਝ ਹੋਣਾ ਚਾਹੀਦਾ ਹੈ, ਇਹ ਜਿਹੇ ਸ਼ਬਦਾਂ ਦੀ ਪ੍ਰਯੋਗ ਹੋਣਾ ਚਾਹੀਦਾ ਹੈ?
ਦੇਖੋ, ਅਹ ਸਿਆਸਤਦਾਨ ਬੜੇ ਹੁਣ ਸਿਆਣੇ ਹੋ ਗਏ ਆ। ਉਹਨਾਂ ਨੂੰ ਇਹ ਲੱਗਦਾ ਹੈ ਕਿ ਫਿਊਚਰ ਹੈ, ਅਗਰ ਅਗਰ ਬਹੁਤ ਕੁ ਦੇਰ ਤੱਕ ਟਿਕ ਟਿਕਣ ਵਾਲੀ ਪਾਰਟੀ ਹੈ ਤੇ ਉਹ ਸਿਰਫ ਬੀਜੇਪੀ ਹੈ। ਬਾਕੀ ਪਾਰਟੀਆਂ ਨੇ ਝੂਠ ਬੋਲਿਆ, ਲੁੱਟਿਆ ਤੇ ਕੁੱਟਿਆ, ਤੇ ਹੁਣ ਅਸੀਂ ਬੀਜੇਪੀ 'ਚ ਚੱਲ ਜਾਈਏ ਜਿਹੜੀ ਡਿਵੈਲਪਮੈਂਟ ਕਰਦੀ ਹੈ, ਜਿਹੜੀ ਸਾਰੇ ਕਿਸੇ ਨੂੰ ਪੰਜ ਸੌ ਲੱਖ ਇਲਾਜ ਲਈ ਦੇਈ ਜਾਂਦੀ, ਕਿਸੇ ਨੂੰ ਬੇਘਰਿਆਂ ਨੂੰ ਘਰ ਦੇਈ ਜਾਂਦੀ ਆ, ਧੀਆਂ ਦਾ ਫਿਕਰ ਕਰਦੇ, ਘਰਾਂ 'ਚ ਸ਼ੌਚਾਲਿਆ, ਟਾਇਲਟ ਟੋਇਲਟ, ਮਾਵਾਂ ਦੀ ਚਿੰਤਾ ਕਰਕੇ ਉਹ ਫੂਕਣੇ ਮਾਰ ਮਾਰ ਕੇ ਅਛਰਾਂ ਵਰਗੀਆਂ ਮਾਤਾ, ਉਹਨਾਂ ਮਾਵਾਂ ਦੀਆਂ ਅੱਖਾਂ ਹੋ ਜਾਂਦੀਆਂ ਸੀ। ਮੈਂ ਸੋਚਣਾ ਖਰੇ ਕਿਉਂ ਰੋਂਦੀਆਂ, ਉਹ ਦਰਅਸਲ ਧੂੰਆਂ ਹੁੰਦਾ ਸੀ। ਔਰ ਸਾਡੇ ਵੇਖਦੇ ਵੇਖਦੇ ਮੋਦੀ ਸਾਹਿਬ ਨੇ ਵੇਖੋ ਉਹਨਾਂ ਨੂੰ ਗੈਸ ਚੁੱਲ੍ਹੇ ਦਿੱਤੇ, ਮਤਲਬ ਕਰੋ- ਸੈਂਕੜੇ ਸਕੀਮਾਂ ਆ। ਉਦੋਂ ਇਹ ਨਹੀਂ ਸੋਚਦੇ ਉਹ ਕਿ ਬੀਜੇਪੀ ਦਾ ਬੰਦਾ ਹਿੰਦੂ ਆ ਜਾਂ ਸਿੱਖ ਆ ਜਾਂ ਈਸਾਈ ਆ, ਧਰਮਾਂ ਤੋਂ ਉੱਪਰ ਉੱਠ ਕੇ ਹਰ ਹਰ ਬੰਦਾ ਉਹਨਾਂ ਦੀ, ਕਿਸਾਨਾਂ ਦੇ ਖਾਤੇ 'ਚ ਵੀ ਦੇਖੋ ਪੈਸੇ ਆਉਂਦੇ ਦੋ ਹਜ਼ਾਰ ਰੁਪਈਆ। ਤੇ ਦੂਜੀ ਗੱਲ ਹਾਂ, ਪਤਾ ਨਹੀਂ, I don't know.
ਫਿਰ ਵੀ ਕਾਹਦਾ ਵਿਰੋਧ?
ਅੱਛਾ, ਗੁਰੂ ਘਰ 'ਚ ਵੀ ਇਹ ਕਿਹਾ ਕਿ ਜਦੋਂ ਕੋਈ ਮਾਫੀ ਮੰਗ ਲਵੇ ਫਿਰ ਗੱਲ ਖਤਮ ਕਰ ਦੇ, ਤੇ ਮਾਫੀ ਮੰਗਣ ਤੋਂ ਬਾਅਦ ਵੀ ਸਗੋਂ ਹੋਰ ਜਦੋਂ ਕੰਮ ਭਖ ਜਾਏ ਤਾਂ ਉਹ ਫਿਰ ਇਦਾਂ ਹੀ ਲੱਗਦਾ ਕਿ ਗੁਰੂਆਂ ਦੀ ਅਸੀਂ ਮੰਨ ਨਹੀਂ ਰਹੇ।
ਹੂੰ ਹੰਸ ਜੀ, ਅ, ਬੰਦੀ ਸਿੰਘਾਂ ਦਾ ਮੁੱਦਾ ਕਿਉਂ ਨਹੀਂ ਹੱਲ ਹੋ ਰਿਹਾ? ਬਹੁਤ ਘੇਰਦੀ ਆ ਰਾ- ਮੋਦੀ ਸਰਕਾਰ।
ਬੰਦੀ ਸਿੰਘਾਂ ਨੂੰ ਉਦੋਂ ਬੀਜੇਪੀ ਦਾ ਤਾਂ ਹੈ ਨਹੀਂ ਸੀਗਾ, ਹੁਣ ਬੀਜੇਪੀ ਦੀ ਹਕੂਮਤ ਹੈ। ਸਾਈਨ ਨਹੀਂ ਕਹਿੰਦੇ ਦਿੱਲੀ ਦੇ ਰਾਜੇ ਨੇ ਕੀਤੇ, ਦਿੱਲੀ ਦੇ ਸੀਐਮ ਸਾਹਿਬ ਨੇ ਕੋਈ ਸਾਈਨ ਸੀਗੀ ਟੈਕਨੀਕੈਲਿਟੀ, ਉਹਨਾਂ ਦੇ ਸਾਈਨ ਜ਼ਰੂਰੀ ਸੀ। ਕੋਸ਼ਿਸ਼ ਹੈਗੀ ਆ।
ਗੱਲ ਨਹੀਂ ਹੋਈ ਸੀ ਸੀਐਮ ਉਹਨਾਂ ਦੇ ਨਾਲ, ਹਸਤਾਖਰ ਕਿਉਂ ਨਹੀਂ ਕੀਤੇ ਗਏ?
ਸਾਰਿਆਂ ਨੇ ਕੀਤੀ ਹੈ, ਪਤਾ ਨਹੀਂ ਕਿਸ ਟਾਈਪ ਦੇ ਲੋਕ ਆ ਉਹਨਾਂ ਨੇ ਹੁਣ ਜੀ ਸਜ਼ਾ ਕੱਟ ਲਈ ਹੈ ਦੋ ਦੋ ਚਾਰ ਚਾਰ ਵਾਰੀ, ਮੈਨੂੰ ਲੱਗਦਾ ਹੁਣ ਤਾਂ ਇੰਨੀ ਪੂਰੀ ਹੋ ਗਈ ਹੈ। ਜੇ ਕਿਸੇ ਨੂੰ ਜੇ ਦਸ ਵੀਹ ਸਾਲ ਦੀ ਆ, ਜ਼ਿਆਦਾ ਜ਼ਿਆਦਾ ਸਾਲ ਹੋ ਗਏ, ਤੇ ਹੁਣ ਵੈਸੇ ਵੀ ਇਨਸਾਨੀਅਤ ਨਾਤੇ ਬਾਹਰ ਆ, ਉਹਨਾਂ ਨੂੰ ਆਪਣੇ ਬੱਚਿਆਂ ਕੋਲ ਆਉਣਾ ਚਾਹੀਦਾ।
ਅੱਛਾ ਹੰਸ ਜੀ, ਮੁਹੰਮਦ ਸਦੀਕ ਇੱਥੋਂ ਸਾਂਸਦ ਰਹੇ ਨੇ ਹਨਾ, ਤੇ ਕੀ ਲੱਗਦਾ ਤੁਹਾਨੂੰ, ਅਗਰ ਮੈਂ ਵੋਟਰ ਦੇ ਤੌਰ ਤੇ ਤੁਹਾਨੂੰ ਪੁੱਛਾਂ ਨਾ ਵੀ ਤੁਸੀਂ ਵੋਟਰ ਦੇ ਤੌਰ ਤੇ ਕਿਹੜੇ ਕੰਮ ਜਿਹੜੇ ਨਹੀਂ ਹੋਏ, ਜਿਹੜੇ ਰਹਿ ਗਏ ਜਾਂ ਕੀਤੇ ਹੀ ਨਹੀਂ, ਕੀ ਲੱਗਦਾ ਤੁਹਾਨੂੰ?
ਇਹ ਮੈਂ ਤਾਂ ਇੱਥੇ ਦੇ ਬਾਰੇ ਹੁਣ ਆ ਕੇ ਹੀ ਦੇਖਿਆ, ਤੇ ਲੋਕਾਂ ਨੇ ਦੇਖਣਾ ਕਿ ਜਿਹੜਾ ਵੀ ਉਹਨਾਂ ਦੇ ਐਮਪੀ ਹੈ ਸਦੀਕ ਸਾਹਿਬ ਬਤੌਰ ਆਰਟਿਸਟ ਮੇਰੇ ਲਈ ਬਹੁਤ ਕਾਬਿਲ ਇਹਤਰਾਮ ਨੇ, ਇੱਜ਼ਤ ਦੀ ਜਗ੍ਹਾ। ਬਤੌਰ ਐਮਪੀ ਲੋਕਾਂ ਨੇ ਦੇਖਣਾ ਹੁੰਦਾ ਕਿ ਕੰਮ ਹੋਏ ਕਿ ਨਹੀਂ ਹੋਏ। ਤੇ ਮੇਰਾ ਖਿਆਲ ਹੈ, ਜਦੋਂ ਇੱਥੇ ਵੋਟ ਬਣੇਗੀ ਫਿਰ ਮੈਂ ਵੀ ਪਾਇਆ ਕਰੂੰਗਾ hansrajhans ਨੂੰ, ਜੇ ਕੰਮ ਕਰੇਗਾ ਤਾਂ, ਨਹੀਂ ਤਾਂ ਮੈਂ ਇਹਨੂੰ ਵੀ ਨਹੀਂ ਵੋਟ ਪਾਇਆ ਕਰਨੀ।
ਹੰਸ ਜੀ, ਅ, ਬੜਾ ਲੋਕਾਂ ਦਾ ਨਾ ਵਿਸ਼ਵਾਸ ਟੁੱਟਦਾ ਜਾ ਰਿਹਾ ਨਾ ਸਿਆਸਤਦਾਨਾਂ ਤੋਂ। ਕਹਿੰਦੇ ਅ, ਕੀ ਅਸੀਂ ਇਹਨਾਂ ਤੇ ਯਕੀਨ ਕਰ ਲਈਏ, ਕੱਲ੍ਹ ਨੂੰ ਇੱਕ ਪਾਰਟੀ 'ਚ ਫਿਰ ਦੂਜੀ ਪਾਰਟੀ 'ਚ, ਕਿਵੇਂ ਸਿਆਸਤਦਾਨ ਭਰੋਸਾ ਜਿੱਤੇ ਲੋਕਾਂ ਦਾ?
ਤੁਹਾਡੀ ਗੱਲ ਸਹੀ ਹੈ, ਕ੍ਰੈਡੀਬਿਲਟੀ ਥੋੜ੍ਹੀ ਜਿਹੀ ਘਟ ਰਹੀ ਹੈ। ਪਾਰਟੀ ਪੂਰਟੀਆਂ ਛੱਡਣ ਨਾਲ ਨਾ ਇਮੇਜ ਥੋੜ੍ਹਾ ਖਰਾਬ ਹੋ ਰਿਹਾ, ਇਹ ਦਰੁਸਤ ਕਰਨਾ ਚਾਹੀਦਾ।
ਹੂੰ।
ਹਾਂ, ਉਹਦੇ
ਕਿਵੇਂ ਦਰੁਸਤ ਹੋਗਾ? ਅਗਰ ਤੁਸੀਂ ਕਰਨਾ ਹੋਵੇ, ਕਿਵੇਂ ਦਰੁਸਤ ਕਰੋਗੇ?
ਮੇਰੀ ਮਿਸਾਲ ਦੇਖੋ ਕਿ ਮੈਨੂੰ ਮੇਰੀ ਟਿਕਟ ਕੱਟੀ ਗਈ ਸੀ ਅਕਾਲੀ ਦਲ ਚੋਂ, ਮੈਂ ਪੰਜ ਸਾਲ ਫੇਰ ਉਹਨਾਂ ਨਾਲ ਕੰਮ ਕੀਤਾ, ਟਿਕਟ ਤੋਂ ਨਹੀਂ ਪਾਰਟੀ ਛੱਡੀ।
ਜੀ।
ਜਦੋਂ ਡਿਗਨਿਟੀ ਨੂੰ ਸੱਟ ਸੁੱਟ ਲੱਗੀ ਉਦੋਂ ਫਿਰ ਪੰਜ ਸਾਲ ਮੈਂ ਸਗੋਂ ਪ੍ਰਚਾਰ ਕੀਤਾ ਜਦੋਂ ਮੇਰੀ ਟਿਕਟ ਕੱਟੀ ਗਈ ਬੀਬਾ ਜੀ ਦਾ, ਮਿਸਿਸ ਸੁਖਬੀਰ ਬਾਦਲ ਸਾਡੇ ਭੈਣ ਜੀ। ਉਸ ਤੋਂ ਬਾਅਦ ਕਾਂਗਰਸ ਨੇ ਡਿਚ ਕੀਤਾ, ਰਾਜ ਸਭਾ ਦੀ ਉਹ ਦੇ ਰਹੇ ਸੀ ਸਦੱਸਤਾ, ਤੇ ਕੁਛ ਘੰਟੇ ਪਹਿਲਾਂ ਕੈਂਸਲ ਕਰਤੀ। ਮੈਂ ਫਿਰ ਉਹਨਾਂ ਲਈ ਕੰਪੇਨ ਕੀਤੀ, ਇਹ ਨਹੀਂ ਕਿ ਛੱਡ ਦਿਓ। ਫਿਰ ਜਦੋਂ ਬਾਹਲਾ ਕੋਈ ਤੰਗ ਤੁੰਗ ਕਰੇ, ਟਿਕਟ ਟੁਕਟ ਤੋਂ ਨਹੀਂ ਛੱਡਣੀ ਚਾਹੀਦੀ ਪਾਰਟੀ। ਜੇ ਕੋਈ ਤੁਹਾਨੂੰ ਵੈਸੇ ਸਫੋਕੇਸ਼ਨ ਹੈ ਜਾਂ ਕੋਈ ਪ੍ਰੋਬਲਮ ਹੈ, ਫਿਰ ਅਲੱਗ ਗੱਲ ਹੈ।
ਹਮ, ਫਰੀਦਕੋਟ ਦੀ ਟਿਕਟ ਤੁਹਾਨੂੰ ਇੱਥੋਂ ਮਿਲਦੀ ਹੈ, ਅ, ਹਾਈ ਕਮਾਂਡ ਦੇ ਨਾਲ ਗੱਲ ਹੋਈ ਸੀ ਕਿ ਕਿਸ ਤਰ੍ਹਾਂ ਜਿਹੜਾ ਇਹ ਬਣਿਆ, ਸਲਾਹ ਮਸ਼ਵਰਾ ਹੋਇਆ ਕਿ hansrajhans ਨੂੰ ਇਸ ਵਾਰ ਫਰੀਦਕੋਟ ਤੋਂ ਲੜਾਉਣਾ ਆਪਾਂ?
ਇੱਕੋ ਹੀ ਗੱਲ ਉਹਨਾਂ ਦੇ ਜ਼ਿਹਨ 'ਚ ਸੀਗੀ ਕਿ ਜਦੋਂ ਵੀ ਇਹ ਬੋਲਿਆ, ਜਿਤਾਇਆ ਦਿੱਲੀ ਨੇ ਆ, ਗੱਲ Punjab ਦੀ ਕਰ ਰਿਹਾ। ਤੁਸੀਂ YouTube 'ਚ ਕਾਸ਼ ਦੇਖ ਕੇ ਆਉਂਦੇ, ਮੈਂ ਜਿੰਨੀ ਵਾਰੀ ਵੀ ਬੋਲਿਆ, ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਮੈਂ ਬੋਲਿਆ, ਅਗਰ YouTube 'ਚ ਤੁਸੀਂ ਦੇਖੋ ਤੇ ਪਹਿਲਾਂ ਮੈਂ Punjab ਦੀ ਚਿੰਤਾ ਕੀਤੀ, ਗੁਰੂ ਸਾਹਿਬਾਨ ਦਾ ਵੀ ਜ਼ਿਕਰ ਕੀਤਾ ਕਿ ਉਹ ਇਹ ਆ ਸਮਝਾਉਂਦੇ ਸੀ ਸਾਨੂੰ, ਤੇ ਫਿਰ ਸੂਫੀਆਂ ਦਾ ਕੀਤਾ, ਫਿਰ ਇਸ ਧਰਤੀ ਦਾ ਕੀਤਾ, ਜ਼ਮੀਨ ਦਾ ਕੀਤਾ, ਪਾਣੀ ਦਾ ਫਿਕਰ ਕੀਤਾ, ਜਵਾਨੀ ਦਾ ਫਿਕਰ ਕੀਤਾ, ਜੌਬਸ ਨੂੰ ਲੈ ਕੇ ਮੈਂ ਬੋਲਿਆ। ਉਹ ਕਹਿੰਦੇ ਫਿਰ ਜੇ Punjab ਦਾ ਇੰਨਾ ਖਿਆਲ ਆਉਂਦਾ ਤੇ ਫਿਰ ਉੱਥੇ ਜਾ ਸਕਦੇ? ਮੈਂ ਕਿਹਾ ਜੀ ਬੜੀ ਖੁਸ਼ੀ ਨਾਲ, ਜਿਵੇਂ ਇਹ ਸਾਡੇ ਸਾਡੀ ਜਨਮ ਭੂਮੀ ਹੈ, ਪਿਆਰ ਹੈ।
ਹਾਈ ਕਮਾਂਡ ਨੂੰ ਲੱਗਿਆ ਕਿ hansrajhans ਤੋਂ ਵਧੀਆ ਕੋਈ ਕੈਂਡੀਡੇਟ ਨਹੀਂ ਹੋ ਸਕਦਾ ਫਰੀਦਕੋਟ ਤੋਂ।
ਨਹੀਂ, ਮੇਰੇ ਤੋਂ ਵਧੀਆ ਵੀ ਹੋਏਗਾ, ਲੇਕਿਨ ਚੂਜ਼ ਮੈਨੂੰ ਕੀਤਾ।
ਅੱਛਾ, ਫਰੀਦਕੋਟ 'ਚ ਦੇਖਿਆ ਜਾਵੇ ਤਾਂ ਅ, ਕਰਮਜੀਤ ਅਨਮੋਲ ਹੈ ਨਾ, ਉਹ ਵੀ ਕਲਾਕਾਰ ਹੈਗੇ ਨੇ, ਅਸੀਂ ਗੱਲ ਕਰ ਲਈਏ, ਤੁਸੀਂ ਵੀ ਪਦਮ ਸ਼੍ਰੀ ਹੈਗੇ ਹੋ ਨਾ, ਬੜੇ ਸਤਿਕਾਰਯੋਗ ਹੈਗੇ ਹੋ, ਤਾਂ ਉਧਰ ਅਸੀਂ ਕਾਂਗਰਸ ਦੀ ਗੱਲ ਕਰ ਲਈਏ, ਅ, ਅਮਰਜੀਤ ਕੌਰ ਸਾਹੋਕੇ, ਕੀ ਲੱਗਦਾ, ਟਫ ਨਹੀਂ ਲੱਗਦਾ ਮੁਕਾਬਲਾ?
ਮੈਨੂੰ ਟਫ ਟੁਫ ਕੁਛ ਨਹੀਂ ਲੱਗਦਾ।
ਅੱਜ ਕੱਲ੍ਹ ਤਾਂ ਹੁਣ ਕਹਿਣ ਲੱਗੇ ਕਿ ਫਰੀਦਕੋਟ ਤਾਂ ਕਲਾਕਾਰਾਂ ਦੀ ਸੀਟ ਹੋ ਗਈ, ਇਹ ਨਾਮ ਕਹਿਣ ਲੱਗੇ ਲੋਕ।
ਹੂੰ, ਚੰਗੀ ਗੱਲ ਹੈ, ਕਲਾਕਾਰ ਹੈ ਤਾਂ ਗੰਦ ਨਹੀਂ ਪਾ ਰਿਹਾ, ਨਹੀਂ ਤਾਂ ਇੰਨਾ ਭੌਂਕਣਾ ਸੀ, ਇੱਥੇ ਲੱਗਣਾ ਨਹੀਂ ਸੀ ਬੋਲ ਰਿਹਾ ਕਿ ਭੌਂਕ ਰਿਹਾ। ਅਸੀਂ ਕਦੀ ਇੱਕ ਦੂਜੇ ਬਾਰੇ ਦਿੱਤਾ ਭੈੜਾ ਬਿਆਨ? ਨਾ ਕਰਮਜੀਤ ਨੇ ਦਿੱਤਾ, ਨਾ ਮੈਂ ਦਿੱਤਾ, ਸਦੀਕ ਸਾਹਿਬ ਆਉਂਦੇ ਉਹਨਾਂ ਨੇ ਵੀ ਨਹੀਂ ਸੀ ਦੇਣਾ।
ਇਹ ਚੰਗੀ ਨਿਸ਼ਾਨੀ ਕਿ ਸਿਆਸਤਦਾਨਾਂ ਨੂੰ ਐਦਾਂ ਦੇ ਬਿਆਨਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ।
ਨਹੀਂ, ਨਹੀਂ, ਇਸ ਤਰ੍ਹਾਂ ਹੋਣਾ ਚਾਹੀਦਾ। ਮੈਂ ਤਾਂ ਫੋਨ ਕਰਕੇ ਵੈਸੇ ਵੀ ਪੁੱਛ ਲੈਣਾ, ਤੂੰ ਜ਼ਿਆਦਾ ਥੱਕੇ ਥੁੱਕੇ ਤਾਂ ਨਹੀਂ ਤੁਸੀਂ?
ਹੂੰ।
ਇਹ ਪਿਆਰ ਨਾਲ ਯਾਰ ਲੜੋ, ਆਪਣੀ ਪਾਰਟੀ ਦੀ ਦੱਸੋ ਕੰਮ ਤੇ ਮੈਂ ਕੀ ਕਰ ਸਕਦਾ, ਆਪਣੀ ਕੈਪੇਬਿਲਿਟੀ ਜੋ ਵੀ ਹੈ ਤੁਹਾਡੇ 'ਚ ਗੁਣ ਹੈ ਉਹ ਦੱਸੋ। ਇਹਦਾ ਕੀ ਮਤਲਬ ਹੈ ਕਿ ਐਵੇਂ ਹੀ ਇਲਜ਼ਾਮ ਗੋਈ ਕਰੀ ਜਾਓ ਔਰ ਇੰਨੇ ਬੁਰੇ ਲਫ਼ਜ਼ ਵਰਤ ਰਹੇ ਸੀ ਇੱਕ ਦੂਜੇ ਲਈ। ਇਹ ਕਲਾਕਾਰ, ਪੱਤਰਕਾਰ, ਡਾਕਟਰ, ਇੰਜੀਨੀਅਰ, ਥਿੰਕਰ, ਰਾਈਟਰ, ਵਿਦਵਾਨ, ਜਿੰਨੀ ਦੇਰ ਸਾਇੰਟਿਸਟ ਨਾ ਨਾ ਆਏ, ਇਹ ਮੁਲਕ ਇੱਦਾਂ ਹੀ ਇੱਦਾਂ ਹੀ ਫਿਰ ਕੋਸਦੇ ਕਿਉਂ ਆ? ਜੇ ਕਲਾਕਾਰ ਜਿ ਜਿਨ੍ਹਾਂ ਨੂੰ ਤੁਸੀਂ ਕਲਾਕਾਰ ਨਹੀਂ ਕਹਿੰਦੇ, ਨਚਾਰ ਨਹੀਂ ਕਹਿੰਦੇ, ਉਹਨਾਂ ਨੇ ਤੁਹਾਡਾ ਕੀ ਸਵਾਰਿਆ? ਤੇ ਗੁਰਬਾਣੀ ਤੇ ਗਾਣੇ ਤੋਂ ਬਿਨਾਂ ਹੈ ਹੀ ਨਹੀਂ। ਨਾ ਨਮਾਜ਼ ਪੜ੍ਹ ਸਕਦੇ ਸੁਰ ਤੋਂ ਬਿਨਾਂ, ਨਾ ਗੀਤਾ ਪੜ੍ਹ ਸਕਦੇ ਸੁਰ ਤੋਂ। ਸੰਗੀਤ ਨੂੰ ਮਨਫੀ ਕਰਕੇ ਤੁਹਾਡੇ ਕੋਲ ਹੈ ਕੀ ਹੈ? ਕਲਾਕਾਰਾਂ ਦੀ ਇੱਜ਼ਤ ਜਿਹੜਾ ਮਾਸ਼ਰਾ ਨਹੀਂ ਕਰਦਾ, ਉਹ ਤਾਂ ਵੈਸੇ ਹੀ ਗਰਕ ਜਾਣਾ।
ਹੂੰ ਹੰਸ ਜੀ, ਵਿਰੋਧ ਦੇ ਵਿਚਕਾਰ, ਹਾਲਾਂਕਿ ਤੁਸੀਂ ਖਿੜੇ ਮੱਥੇ ਪ੍ਰਵਾਨ ਕਰਦੇ ਹੋ ਉਹਨਾਂ ਚੀਜ਼ਾਂ ਨੂੰ, ਤੁਸੀਂ ਕਹਿੰਦੇ ਹੋ ਕਿ ਮੈਂ ਜਾ ਕੇ ਗੱਲਬਾਤ ਕਰਦਾ, ਵਿਰੋਧ ਦੇ ਵਿਚਕਾਰ ਫਰੀਦਕੋਟ ਸੀਟ ਜਿੱਤ ਲੋਗੇ ਤੁਸੀਂ?
ਜੇ ਜਿੱਤ ਲਾਂਗਾ, ਕਿੱਡੀ ਵੱਡੀ ਗੱਲ ਹੈ। ਵੇਖੋ, ਇੰਨਾ ਵਿਰੋਧ ਹੋਵੇ ਤੇ ਨਾਲ ਜਿਹੜੇ ਮੈਨੂੰ ਪਿਆਰ ਕਰਦੇ ਉਹਨਾਂ ਦੀ ਗਿਣਤੀ ਵੀ ਤਾਂ ਦੇਖੋ ਨਾ। ਵਿਰੋਧ ਕਰਨ ਵਾਲੇ ਜਿਹੜੇ ਆ, ਉਹਨਾਂ ਕੋ ਕ੍ਰੋਧ ਕ੍ਰੋਧ ਉਹਨਾਂ 'ਚ ਕਿੰਨਾ ਆ। ਕ੍ਰੋਧ ਤੇ ਪਿਆਰ 'ਚ ਫਰਕ ਤਾਂ ਹੈ ਨਾ, ਰੌਸ਼ਨੀ ਤੇ ਹਨੇਰੇ 'ਚ ਫਰਕ ਤਾਂ ਹੈ ਨਾ। ਰੌਸ਼ਨੀ, ਚੰਦ ਚੜ੍ਹਿਆ ਹੋਵੇ ਤੇ ਦਿਲ ਠੰਡਾ ਹੋ ਜਾਂਦਾ, ਦੇਖੀ ਹੀ ਜਾਂਦਾ ਬੰਦਾ, ਤੇ ਤਪਸ਼ ਹੋਵੇ ਤੇ ਬੰਦਾ ਕਹਿੰਦਾ ਯਾਰ ਉਹ ਕਿਤੇ ਛਾਵੇਂ ਚੱਲੀਏ। ਤੇ ਲੋਕੀ ਛਾਵੇਂ ਬਹਿਣਾ ਚਾਹੁੰਦੇ, ਤਪਸ਼ ਵਿੱਚ ਥੋੜ੍ਹੀ ਬਹਿਣਾ ਚਾਹੁੰਦੇ। ਲੱਖਾਂ ਲੋਕ ਹੈ। ਈਵਨ ਇੱਕ ਬੰਦਾ ਸੀ, ਉਹ ਰੋਣ ਲੱਗ ਪਿਆ। ਉਹ ਛੇ ਸੱਤ ਮਹੀਨੇ ਕਹਿੰਦਾ ਮੈਂ ਅੰਦੋਲਨ 'ਚ ਰਿਹਾ, ਪਹਿਲਾ ਕਿਸਾਨ ਅੰਦੋਲਨ। ਕਹਿੰਦਾ ਤੁਹਾਨੂੰ ਜਦੋਂ ਦਾ ਸੁਣਿਆ ਤੇ ਮੈਂ ਤਾਂ ਹੁਣ ਦਰਬਾਰ ਸਾਹਿਬ ਜਾ ਰਿਹਾ ਤੁਹਾਡੇ ਲਈ ਅਰਦਾਸ ਕਰਨ, ਐ ਸੱਚੇ ਪਾਤਸ਼ਾਹ, ਜੇ ਇਹ ਇੱਦਾਂ ਦਾ ਬੰਦਾ ਤੇ ਇਹਨੂੰ ਜਿਤਾ ਦੇ। ਕਿਸਾਨ ਜਥੇਬੰਦੀ 'ਚ ਰਿਹਾ। ਹਾਂਜੀ, ਦਸਾਂਝਾਂ ਦਾ ਮੁੰਡਾ ਉਹ ਦਰਵਿੰਦਰ ਦਸਾਂਝ, ਮੈਂ ਤੁਹਾਨੂੰ ਨਾਂ ਦੱਸੂਗਾ ਐਗਜ਼ੈਕਟ। ਅੱਜ ਹੀ ਫੋਨ ਆਇਆ, ਇੱਕ ਲੜਕੀ ਸੀ, ਉਹਨੇ ਕਿਹਾ ਮੇਰਾ ਮੇਰਾ ਬਾਈ ਜੀ ਜਿਹੜੇ ਆ ਉਹ ਤੁਹਾਨੂੰ ਬਹੁਤ ਜਿਹੜੇ ਸਖਤ ਬੋਲਦੇ ਉਹ ਹੁੰਦੇ ਨੇ, ਲੇਕਿਨ ਮੈਂ ਆਪਣੇ ਵੀਰੇ ਲਈ ਅਰਦਾਸ ਕਰਦੀ ਮਾਂ ਜਾਏ ਲਈ, ਤੁਹਾਨੂੰ ਮੈਂ ਜਦੋਂ ਸੁਣਦੀ ਤੇ ਅਰਦਾਸ ਉਹਦੇ ਲਈ ਸ਼ੁਰੂ ਕਰਦੀ, ਰੋਣ ਮੈਨੂੰ ਆ ਜਾਂਦਾ ਕਿ hansrajhans ਨੂੰ ਕੁਛ ਹੋ ਨਾ ਜਾਵੇ।
ਜੀ।
ਸੋਚ ਕੇ ਦੇਖੋ ਨਾ ਪਿਆਰ ਕਿੰਨਾ ਮਿਲ ਰਿਹਾ। ਉਹ ਕੁੜੀ ਮੈਨੂੰ ਰੋਈ ਰੋਣ ਲੱਗ ਪਈ ਕੁੜੀ ਉਹ, ਉਹਨੇ ਮੈਨੂੰ ਕਦੀ ਵੇਖਿਆ ਨਹੀਂ TV ਸ਼ੀਵੀ ਤੋਂ ਇਲਾਵਾ।
ਹੂੰ
ਕਹਿਣ ਲੱਗੀ ਅਰਦਾਸ ਤਾਂ ਮੈਂ ਆਪਣੇ ਭਾਈ ਲਈ ਸ਼ੁਰੂ ਕਰਦੀ, ਪਰ ਮੈਂ ਕਹਿੰਦੀ ਮੇਰੇ ਉਹ ਵੀ ਮੇਰਾ ਵੀਰਾ ਆ, ਉਹਨੂੰ ਵੀ ਕੁਛ ਹੋ ਨਾ ਜਾਵੇ, ਹੰਸ ਵੀ ਮੇਰਾ ਵੀਰਾ ਹੈ। ਮੈਂ ਤੁਹਾਨੂੰ ਵਣਜਾਰਨ ਕੁੜੀਏ ਫਲਾਣਾ ਢਮਕਾਣਾ ਇੱਦਾਂ ਗਾਣੇ ਗੁਣੇ ਸੁਣਦੇ ਰਹੇ ਹੋਣੇ ਆ।
ਹੂੰ
ਅਸਰ ਦੇਖੋ ਲੋਕਾਂ ਤੇ ਕਿੰਨਾ ਹੈ।
ਹੂੰ
ਹਾਲਾਂਕਿ ਗਾਣੇ ਛੱਡੇ ਨੂੰ ਮੈਨੂੰ ਕਾਫੀ ਟਾਈਮ ਹੋ ਗਿਆ।
ਹੂੰ
ਇਸ ਕਰਕੇ ਮੈਂ ਪਿਆਰ ਵੱਲ ਦੇਖੋ ਤੂੰ ਨਫ਼ਰਤ ਵੱਲ ਜ਼ਰੂਰ ਦੇਖਣਾ।
ਹੂੰ ਹੂੰ
ਜਿਹੜੇ ਪਿਆਰ ਕਰਦੇ ਆ ਤਾਂ ਕਿਆ ਬਾਤ ਹੈ, ਉਹਨਾਂ ਦੀ ਗਿਣਤੀ ਬਹੁਤ ਹੈ।
ਕਿੰਨੇ ਪਰਸੈਂਟ ਪਿਆਰ ਕਰਨ ਵਾਲੇ ਨੇ, ਤੁਹਾਨੂੰ ਕੀ ਲੱਗਦਾ?
ਮੈਨੂੰ ਨੱਬੇ ਪਚਾਨਵੇਂ ਪਰਸੈਂਟ ਲੋਕ ਮੁਹੱਬਤ ਹੀ ਕਰ ਰਹੇ ਹਨ, ਦੋ ਇੱਕ ਅੱਧਾ ਪਰਸੈਂਟ ਹੀ ਹੈ
ਹੂੰ
ਪਰਸੈਂਟੇਜ ਕੱਢਣ ਲੱਗਾ ਮੈਂ ਗਲਤੀ ਕਰ ਰਿਹਾ, ਮਤਲਬ ਅਠਾਨਵੇਂ ਪਰਸੈਂਟ ਹੋਣੇ ਆ ਜਿਹੜੇ ਪਿਆਰ ਕਰਦੇ ਆ।
ਦੋ ਪਰਸੈਂਟ ਵਾਲੀ ਨਫ਼ਰਤ ਵਾਲੇ।
ਦੋ ਪਰਸੈਂਟ ਜਾਂ ਅੱਧਾ ਪਰਸੈਂਟ ਲਾ ਲਓ, ਐਵੇਂ ਹੀ ਆ, ਦੋ ਚਾਰ ਬੰਦੇ ਹੁੰਦੇ ਆ, ਐਵੇਂ ਖੱਪ ਖਾਨਾ ਜਿਹਾ ਪਾਈ ਜਾਂਦੇ ਆ।
ਹੂੰ
ਕਿਸਾਨ ਤਾਂ ਘਰਾਂ 'ਚ ਫੰਕਸ਼ਨ ਕਰਾ ਰਹੇ ਆ, ਕਿਸਾਨਾਂ ਦੀ ਤਾਂ ਅਸੀਂ ਪੂਜਾ ਕਰਦੇ ਆ, ਕਿਸਾਨਾਂ ਨੇ ਤਾਂ ਮੈਨੂੰ ਬਣਾਇਆ ਆ, ਕਿਸਾਨਾਂ ਦਾ ਤਾਂ ਮੈਂ ਕਰਜ਼ਦਾਰ ਆ, ਕਿਸਾਨ ਥੋੜ੍ਹੀ ਮੈਨੂੰ ਨਫ਼ਰਤ ਕਰਦੇ ਆ।
ਹੂੰ ਹੂੰ
ਕੋਈ ਜਥੇਬੰਦੀਆਂ ਨੇ, ਪਤਾ ਨਹੀਂ ਉਹਨਾਂ ਦਾ ਕਾਰੋਬਾਰ ਹੈ ਇਹ ਜਾਂ ਪਤਾ ਨਹੀਂ ਕੀ ਚੱਕਰ ਹੈ, ਕਹਾਣੀ ਕੀ ਹੈ, ਸਮਝ ਤੋਂ ਬਾਹਰ ਹੈ।
ਜਿਹੜੇ ਤੁਹਾਡਾ ਵਿਰੋਧ ਕਰਦੇ ਜਿੱਥੇ ਵੀ ਤੁਸੀਂ ਜਾਂਦੇ ਹੋ, ਕੁਝ ਕੁ ਨੇ?
ਦੇਖ ਲਿਓ, ਗਿਣ ਲਿਓ ਤੁਸੀਂ, ਇੱਕ ਬੰਨੇ ਹਜ਼ਾਰਾਂ ਬੰਦੇ ਹੁੰਦੇ, ਇੱਕ ਬੰਨੇ ਤੀਹ ਪੈਂਤੀ ਬੰਦੇ ਹੁੰਦੇ ਆ।
ਹੂੰ ਅਕਾਲੀ ਦਲ ਕਹਿੰਦਾ ਸੀ ਪੰਥ
ਤੇ ਮੈਂ ਚੱਲ ਕੇ ਤੇ ਇਸੇ ਕਰਕੇ ਗਿਆ ਸੀ ਵੀ ਹਰ ਸਵਾਲ ਦਾ ਜਵਾਬ ਠਰਮੇ ਨਾਲ ਮੈਂ ਦਵਾਂ, ਲੇਕਿਨ ਉਹ ਸੁਣਦੇ ਹੀ ਨਹੀਂ, ਐਵੇਂ ਕਾਮਾਂ ਰੌਲੀ ਪਾਈ ਹੋਈ।
ਹੂੰ ਹੂੰ ਕਿੰਨੇ ਕੁ ਤੁਹਾਨੂੰ ਲੱਗਦਾ ਵੀ ਇਹ ਸਹੀ ਜਾਂ ਗਲਤ ਹੈ ਕਿ ਜੇ ਕਿਸਾਨਾਂ ਦੀ ਗੱਲ ਕਰ ਲਈਏ?
ਹਾਂਜੀ,
ਸਹੀ ਕਿੰਨਾ ਕੁ ਲੱਗਦੇ ਜਾਂ ਤੁਹਾਨੂੰ ਗਲਤ ਲੱਗਦੇ ਕਿ ਅਗਰ ਉਹ ਵਿਰੋਧ ਕਰਦੇ ਨੇ?
ਥੋੜ੍ਹੇ ਜਿਹੇ ਹੀ ਐਵੇਂ ਹੀ ਆ, ਵਿਰੋਧ ਉਹਨਾਂ ਦਾ ਕਿਹੜਾ ਮੰਨਦਾ।
ਹੂੰ।
ਹਾਂਜੀ,
ਅਕਾਲੀ ਦਲ ਕਹਿੰਦਾ ਹੈ ਕਿ ਅਸੀਂ ਅ, ਪੰਥਕ ਜਿਹੜੇ ਮੁੱਦੇ ਹੈਗੇ ਨੇ ਅਸੀਂ ਉਹ ਉਠਾਉਂਦੇ ਹਾਂ ਜਾ ਕੇ, ਅਸੀਂ ਕੌਮ ਦੀ ਗੱਲ ਕਰਦੇ। ਤੁਹਾਨੂੰ ਲੱਗਦਾ ਵੀ ਇਹਦਾ ਵੀ ਅ, ਭਾਜਪਾ ਤੇ ਇਹ ਚੀਜ਼ ਭਾਰੀ ਪੈ ਸਕਦੀ ਹੈ ਕਿ
ਨਾ ਹੁਣ ਪਤਾ ਹੀ ਲੱਗ ਗਿਆ ਜੀ ਲੋਕਾਂ ਨੂੰ ਕਿ ਗਪੌੜੀ ਬਹੁਤ ਹੈ ਲੋਕ, ਸਿਰਫ ਤੇ ਸਿਰਫ ਸੱਚ ਬੋਲਦਾ ਮੋਦੀ, ਉਹ ਜੋ ਕਹਿੰਦਾ ਉਹ ਕਰ ਦਿੰਦੇ ਨੇ, ਉਹ ਝੂਠਾ ਲਾਰਾ ਨਹੀਂ ਲਾਉਂਦਾ।
ਜੀ? ਤੇ ਅਸੀਂ ਫਰੀਦਕੋਟ ਦੀ ਗੱਲ ਕਰ ਲੈਂਦੇ, ਫਰੀਦਕੋਟ ਤੋਂ ਅ, ਕਿਹੜੇ ਮਸਲੇ ਜਿਹੜੇ ਪਹਿਲ ਦੇ ਆਧਾਰ ਤੇ ਜਾਂ ਪੂਰੇ Punjab ਦੀ ਗੱਲ ਕਰੀਏ ਤੁਸੀਂ ਉਠਾਓਗੇ ਅਗਰ ਫਰੀਦਕੋਟ ਦੇ ਲੋਕ ਤੁਹਾਡੇ ਤੇ ਭਰੋਸਾ ਕਰਦੇ ਆ, ਤੁਹਾਨੂੰ ਜਿਤਾਉਂਦੇ ਆ?
ਸਾਰੇ ਮੁੱਦੇ ਇੰਡਸਟਰੀਲਿਸਟਾਂ ਦੇ, ਵਿੱਦਿਆ ਨੂੰ ਲੈ ਕੇ, ਮਜ਼ਦੂਰ ਦਾ ਬੱਚਾ ਪੜ੍ਹਨਾ ਚਾਹੁੰਦਾ, ਫੀਸਾਂ ਨਹੀਂ ਦਿੱਤੀਆਂ ਜਾਂਦੀਆਂ। ਹੋਰ ਬੱਚੇ ਜਿਹੜੇ ਅਫੋਰਡ ਕਰਦੇ ਆ ਚੰਗੇ ਵੈਲ ਆਫ ਘਰਾਂ ਦੇ, ਉਹ ਉਹਨਾਂ ਲਈ ਇੱਥੇ ਪ੍ਰੋਪਰ ਯੂਨੀਵਰਸਿਟੀਜ਼ ਹੋਣੀਆਂ ਚਾਹੀਦੀਆਂ, ਇੰਸਟੀਚਿਊਟ ਹੋਣੇ ਚਾਹੀਦੇ ਆ, ਤਾਂ ਕਿ ਉਹਨਾਂ ਨੂੰ ਬਾਹਰ ਦੂਰ ਜਾ ਕੇ ਦਾਖਲਾ ਨਾ ਲੈਣਾ ਪਵੇ। ਕਨੈਕਟੀਵਿਟੀ ਹੋਏਗੀ ਇੱਥੇ, ਟ੍ਰੇਨਸ ਦਾ ਲਿਆਵਾਂਗੇ, ਕੋਈ ਏਅਰਪੋਰਟ ਵਗੈਰਾ ਹੋਰ ਲਾਵਾਂਗੇ, ਫੈਕਟਰੀ ਦੁਬਾਰਾ ਵਾਪਸ ਲਿਆਵਾਂਗੇ। ਜਿਹੜਾ ਮਜ਼ਦੂਰ ਆ ਉਹਦੀ ਮੈਨੂੰ ਬਹੁਤ ਚਿੰਤਾ ਰਹਿੰਦੀ, ਕਿਉਂਕਿ ਮੈਂ ਖੁਦ ਖੇਤ ਮਜ਼ਦੂਰ ਦਾ ਬੇਟਾ, ਉਹ ਤਾਂ ਅੰਦੋਲਨ ਵੀ ਨਹੀਂ ਕੋਈ ਕਰ ਸਕਦਾ।
ਹੂੰ
ਤੁਹਾਨੂੰ ਪਤਾ ਮਜ਼ਦੂਰ ਕੀ ਰੋਟੀ ਨਹੀਂ ਜਿਹਨੂੰ ਲੱਭਦੀ, ਅੰਦੋਲਨ ਦੋ ਦਿਨ ਨਹੀਂ ਚਲਾ ਸਕਦਾ। ਅੰਦੋਲਨ ਦੇ ਪਿੱਛੇ ਕਰੋੜਾਂ ਅਰਬਾਂ ਰੁਪਈਆ ਲੱਗਦਾ, ਤੇ ਉਹਦਾ ਕੋਈ ਵਿਚਾਰਾ ਜੇ ਕੱਪੜੇ ਪਾਉਣ ਲਈ ਨਹੀਂ, ਰੋਟੀ ਖਾਣ ਲਈ ਨਹੀਂ। ਇਹ ਕਹਿ ਦਿੰਦੇ ਆ ਕਿਸਾਨ ਮਜ਼ਦੂਰ ਅੰਦੋਲਨ, ਨਾ ਕਦੀ ਕਿਸੇ ਮਜ਼ਦੂਰ ਨੂੰ ਇਹਨਾਂ ਨੇ ਆ ਕੇ ਪੈਸੇ ਦਿੱਤੇ ਆ, ਰੋਟੀ ਖਵਾਈ ਹੈ? ਉਹ ਜੱਗੀ ਮੁੰਡਾ ਲਹੂ ਲੁਹਾਨ ਹੋਇਆ, ਬੁਰੀ ਹਾਲ, ਉਹਦਾ ਕੋਈ ਨਾਂ ਹੀ ਨਹੀਂ ਲੈਂਦਾ।
ਹੂੰ
ਤੇ ਉਹਦੇ ਇੱਕ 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 ਅੰਗ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ ਕਿਵੇਂ ਅੰਦੋਲਨ ਖੜੇ ਹੁੰਦੇ ਫਿਰ?
ਕਾਰੋਬਾਰ ਹੈ ਇੱਕ, this is business ਹੈ।
ਕੌਣ ਕਰ ਰਿਹਾ ਬਿਜ਼ਨਸ ਐਡਾ ਵੱਡਾ?
ਹੋਰ
ਦੇਖੋ, ਇੱਕ ਸਾਲ ਨਾ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਕਿਸਾਨ, ਉਹ ਬਿਜ਼ਨਸ ਕਿਹਨੇ ਕੀਤਾ ਜੀ?
ਰਾਤੀ ਤਾਂ ਬਹੁਤ ਸਨਸਨੀ ਰਾਤੀ ਤਾਂ ਬਹੁਤ ਸਨਸਨੀਖੇਜ਼ ਖਬਰ ਮੈਨੂੰ ਮਿਲੀ ਹੈ। ਕਹਿੰਦੇ ਉੱਥੇ ਜਿਹੜੇ ਬਹੁਤ ਸਾਰੇ ਵਿਰੋਧ ਕਰ ਰਹੇ ਸੀ, ਉਹ 'ਚ ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੇ ਹਰੀਆਂ ਪੱਗਾਂ ਬੰਨ੍ਹੀਆਂ ਸੀ। ਮੈਂ ਹੈਰਾਨ ਰਹਿ ਗਿਆ ਯਾਰ, ਦੱਸੋ, ਅਸੀਂ ਕਿਸਾਨ ਸਮਝੀ ਜਾਂਦੇ ਹਾਂ।
ਹੂੰ
ਮੈਂ ਤਾਂ ਕਿਸਾਨ ਸਮਝ ਕੇ ਨਮਸਕਾਰ ਕਰਦਾ ਕਿ ਕਿਸਾਨ ਤਾਂ ਰਿਜ਼ਕ ਦਾਤਾ ਹੁੰਦਾ।
ਹੂੰ
ਜਿਹੜਾ ਕਿਸਾਨ ਦੀ ਇੱਜ਼ਤ ਨਹੀਂ ਕਰਦਾ, ਉਹ ਤਾਂ ਅਕਿਰਤ ਘਾਣਾ ਔਰ ਸਾਨੂੰ ਰੋਟੀ ਖਵਾਉਂਦਾ ਹੈ। ਤੇ ਰਾਤੀ ਪਤਾ ਚੱਲਿਆ ਕਿ ਇਹ ਤਾਂ ਪੋਲੀਟੀਕਲ ਪਾਰਟੀਆਂ ਸਜਾ ਕੇ, ਗੈਟਅਪ ਬਣਾ ਕੇ ਭੇਜਦੀਆਂ ਹਰੀਆਂ ਪੱਗਾਂ।
ਤੁਸੀਂ ਦੇਖੇ ਜਾ ਕੇ?
ਆਈ ਜਸਟ ਸ਼ੌਕਡ। ਮੈਂ ਕਿਹਾ ਦੁਰ ਫਿੱਟੇ ਮੂੰਹ, ਇੰਨਾ ਨਿਘਾਰ ਆ ਗਿਆ ਏ ਸਿਆਸਤ 'ਚ ਕਿ ਤੁਸੀਂ ਕਿਸਾਨਾਂ ਦਾ ਯਾਨੀ ਯਾਨੀ ਗਿੱਦੜਾਂ ਦਾ, ਯਾਨੀ ਗਿੱਦੜ ਬਾਂਦਰ ਜੇ ਸ਼ੇਰ ਦੀ ਖੱਲ ਪਾ ਲਵੇ ਤਾਂ ਚੰਗਾ ਥੋੜ੍ਹੀ ਲੱਗਦਾ।
ਪਤਾ ਲੱਗੇ ਕਿਹੜੇ ਪਾਰਟੀ ਦੇ ਸੀਗੇ ਜਿਹੜੇ ਜਿਹੜੇ ਬੈਠੇ ਸੀ ਉਹ?
ਪਤਾ ਮੈਨੂੰ ਕਿਹਾ ਦੱਸਿਆ, ਰਾਤੀ ਦੱਸਿਆ, ਮੈਂ ਬੜਾ ਹੈਰਾਨ ਹਾਂ। ਜੇ ਉਹ ਝੂਠੀ ਖਬਰ ਹੋਵੇ ਤਾਂ ਮਾਫੀ ਹੈ।
ਅੱਛਾ, ਜਿਹੜਾ ਸ਼ੰਭੂ ਤੇ ਲੱਗਿਆ ਹੋਇਆ ਮੋਰਚਾ, ਉਹਦਾ ਪ੍ਰਭਾਵ ਤਾਂ ਨਹੀਂ ਪੈਂਦਾ ਭਾਜਪਾ ਤੇ?
ਨਾ, ਕੋਈ ਪ੍ਰਭਾਵ ਨਹੀਂ ਪੈਂਦਾ। ਭਾਜਪਾ ਦੇ ਅਰਬਾਂ, ਸਭ ਤੋਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਜਿੰਨਾ ਵਿਰੋਧ ਹੁੰਦਾ, ਉਨਾ ਹੀ ਮੈਜੋਰਟੀ ਨਾਲ ਜਿੱਤਦੀ ਹੈ।
ਹੂੰ।
ਨਹੀਂ ਤਾਂ ਹਟ ਜਾਣੀ ਸੀ, ਰਿਪੀਟ ਹੀ ਨਹੀਂ ਸੀ ਹੋਣੀ।
ਅੱਛਾ ਕਿ ਅੱਛਾ ਹੰਸ ਜੀ, ਕਿੰਨੀਆਂ ਸੀਟਾਂ ਤੋਂ ਤੁਹਾਨੂੰ ਕੀ ਲੱਗਦਾ ਕਿੰਨੀਆਂ ਸੀਟਾਂ ਆ ਸਕਦੀਆਂ ਭਾਜਪਾ ਨੂੰ?
ਅਬ ਕੀ ਬਾਰ ਚਾਰ ਸੌ ਪਾਰ।
ਅੱਛਾ, Punjab ਦੀ ਗੱਲ ਕਰ ਲਈਏ ਤਾਂ Punjab.
Punjab 'ਚ Punjab 'ਚ ਵੀ ਐਤਕੀ ਵੀ ਕਮਲ ਦਾ ਫੁੱਲ ਬਹੁਤ ਰੂਹ ਨਾਲ ਖਿੜੇਗਾ, ਦੇਖ ਲਿਓ।
ਹੂੰ
ਖੂਬਸੂਰਤ ਰਿਜ਼ਲਟ ਜੋ ਪਹਿਲਾਂ ਨਹੀਂ ਸੀ ਹੁੰਦਾ, ਉਸ ਤੋਂ ਬਹੁਤ ਬਿਹਤਰ ਹੋਏਗਾ।
ਹੂੰ
ਦੋ ਹਜ਼ਾਰ ਸਤਾਈ 'ਚ ਸਫਾਇਆ ਹੋ ਜਾਏਗਾ ਸਾਰੀ ਪਾਰਟੀਆਂ ਦਾ। ਔਰ ਮੈਂ ਲਿਖ ਕੇ ਦਿੰਦਾ ਕਿ ਦੋ ਹਜ਼ਾਰ ਸਤਾਈ 'ਚ ਭਾਜਪਾ ਦੀ ਸਰਕਾਰ ਹੋਣੀ ਹੈ Punjab 'ਚ।
Punjab ਦਾ ਫਿਰ ਤਰੱਕੀ ਹੋਏਗੀ Punjab ਦੀ?
ਦੇਖ ਲਓ, ਯੂਪੀ ਦਾ ਦੇਖ ਲਓ, ਪ੍ਰਤੱਖ ਕੋ ਪ੍ਰਮਾਣ ਕੇ ਯੂਪੀ ਦੀ ਹਾਲਤ ਕੀ ਸੀ, ਕੀ ਹੁਣ ਬਣ ਗਿਆ। ਹਰਿਆਣਾ ਕਿੰਨੀ ਬੁਰੀ ਹਾਲਤ ਸੀ। ਹੁਣ ਜਾਓ ਨਾ ਕਿਤੇ ਪਾਣੀਪਤ, ਕਰਨਾਲ, ਗੁੜਗਾਉਂ ਚੱਲ ਜਾਓ, ਲੱਗਦਾ ਦੁਬਈ ਫਿਰ ਰਹੇ ਆ, ਲੰਡਨ ਫਿਰ ਰਹੇ ਆ। ਬਾਕੀ ਉਹਨਾਂ ਦੇ ਕੰਮ ਦੇਖੋ, ਕੰਮ ਨੂੰ ਜਿਤਾਉਂਦੇ ਲੋਕ।
ਹੂੰ ਹੁਣ ਅਗਰ ਹੰਸ ਜੀ ਕਿਸੇ ਵੀ ਕੈਂਡੀਡੇਟ ਨਾਲ ਗੱਲ ਕਰਦੇ ਹੋ, ਉਹ ਤਾਂ ਕਹਿੰਦੇ ਭਾਜਪਾ ਉਮੀਦਵਾਰ ਤਾਂ ਕਹਿੰਦੇ ਸਾਡੇ ਗਿਣਤੀ 'ਚ ਹੀ ਹੈ ਨਹੀਂ, ਕਹਿੰਦੇ ਸਾਡੇ ਮੁਕਾਬਲੇ 'ਚ ਹੀ ਹੈ ਨਹੀਂ।
ਹਾਂਜੀ, ਮੇਰੇ ਅਣਗਿਣਤੀ ਆ ਨਾ ਮੇਰੀਆਂ ਵੋਟਾਂ, ਉਹ ਕਹਿੰਦੇ ਗਿਣਤੀ 'ਚ।
ਹੂੰ ਹੂੰ ਨਹੀਂ, ਕਿਸੇ ਵੀ ਲੋਕ ਸਭਾ ਹਲਕੇ 'ਚ ਚਲੀਏ, ਹਰੇਕ ਹੀ ਕਹਿ ਦਿੰਦੇ ਆ।
ਕੌਣ ਕਹਿੰਦਾ?
ਹਰੇ ਕਿਸੇ ਮਰਜ਼ੀ ਕੈਂਡੀਡੇਟ ਦੀ ਗੱਲ ਕਰ ਲਈ, ਉਹ ਕਹਿ ਦਿੰਦੇ ਨੇ।
ਕੈਂਡੀਡੇਟ ਕਹਿੰਦੇ ਆ?
ਜੀ ਜੀ।
ਕੈਂਡੀਡੇਟਾਂ ਦੇ ਤਾਂ ਸੜ ਕੇ ਸਵਾਹ ਹੋਏ ਹੋਣੇ ਵੀ ਇਹ ਕਿੱਧਰੋਂ ਆ ਗਿਆ।
ਅੱਛਾ
ਉਹਨਾਂ ਨੇ ਤੇ ਕਹਿਣਾ ਹੀ ਆ। ਮੇਰੀ ਗਿਣਤੀ 'ਚ ਤੁਸੀਂ ਹੈਗੇ, ਮੈਂ ਤੁਹਾਡੀ ਕਿਸੇ ਗਿਣਤੀ 'ਚ ਨਹੀਂ।
ਜੀ। ਹੂੰ
ਮੇਰੀ ਗਿਣਤੀ 'ਚ ਮੇਰੇ ਦੋਸਤੋ, ਮੈਂ ਤੁਹਾਨੂੰ ਬਹੁਤ ਯਾਦ ਕਰਦਾ, ਬਹੁਤ ਪਿਆਰ ਕਰਦਾ।
ਹੂੰ
ਮੈਂ ਕਿਸੇ ਨਹੀਂ ਗਿਣਤੀ 'ਚ, ਚੱਲ ਕੋਈ ਨਹੀਂ, ਕਿਤੇ ਆ ਜਾਂਗੇ ਗਿਣਤੀ 'ਚ।
ਹਰ ਇੱਕ ਪ੍ਰੋਗਰਾਮ ਵਰਗ ਤੁਹਾਡਾ ਦੇਖ ਰਿਹਾ ਹੈ ਨਾ, ਭਾਵੇਂ ਕਿਸਾਨ ਹੈ, ਭਾਵੇਂ ਯੂਥ ਹੈ, ਭਾਵੇਂ ਉਹ ਔਰਤਾਂ ਨੇ, ਕੁਝ ਕਹਿਣਾ ਚਾਹੋਗੇ?
ਸਾਰਿਆਂ ਨੂੰ ਤੰਦਰੁਸਤੀ ਲਈ ਦੁਆ ਕਰਾਂਗਾ, ਚੰਗੀ ਸੋਚ ਲਈ, ਔਰ ਦੁਆ ਫਕੀਰਾਂ ਦੀ ਇਹ ਹੈ, ਨਹੀਂ ਤੈਨੂੰ ਰੱਬ ਨਾ ਭੁੱਲੇ, ਰੱਬ ਨਾ ਭੁੱਲਣ ਜਿਹਾ, ਨਹੀਂ ਤੈਨੂੰ ਰੱਬ ਨਾ ਭੁੱਲੇ। ਵੋਟਾਂ ਹੋ ਜਾਣਗੀਆਂ, ਐਮਪੀ ਬਣ ਜਾਣਗੇ, ਕੋਈ ਜਿੱਤ ਜਾਏਗਾ, ਕੋਈ ਹਾਰ ਜਾਏਗਾ। ਕੋਸ਼ਿਸ਼ ਕਰੋ ਪਿਆਰ ਆਪਸ ਵਿੱਚ ਭਾਈਚਾਰਾ ਬਣਾਈ ਰੱਖੋ।
ਧੰਨਵਾਦ ਜੀ। ਹੂੰ ਤਾਂ ਇਹ ਸਨ ਫਰੀਦਕੋਟ ਤੋਂ ਭਾਜਪਾ ਉਮੀਦਵਾਰ hansrajhans। ਤਾਂ ਕਹਿ ਰਹੇ ਨੇ ਕਿ ਅ, ਪਿਆਰ ਦੀ ਗੱਲ ਕਰ ਰਹੇ ਨੇ ਕਿ ਅਸੀਂ ਤਾਂ ਪਿਆਰ ਦੀ ਗੱਲ ਕਰਨੀ ਹੈ, ਤੇ ਨਾਲ ਹੀ ਕਹਿ ਰਹੇ ਨੇ ਕਿ ਅਗਰ ਫਰੀਦਕੋਟ ਦੇ ਲੋਕ ਜਤਾਉਂਦੇ ਨੇ, ਅ, ਭਰੋਸਾ ਜਤਾਉਂਦੇ ਨੇ, ਤਾਂ ਪਹਿਲ ਦੇ ਆਧਾਰ ਤੇ ਜਿਹੜੇ ਨੇ ਫਰੀਦਕੋਟ ਦੇ ਮੁੱਦੇ ਜਿਹੜੇ ਨੇ ਹੱਲ ਕੀਤੇ ਜਾਣਗੇ। ਵੀਡੀਓ ਜਰਨਲਿਸਟ ਲਖਵਿੰਦਰ ਦੇ ਨਾਲ ਕਮਲਦੀਪ ਕੌਰ, ਫਰੀਦਕੋਟ।